ਹਾਲੇਲੂਇਆ, ਪ੍ਰੇਜ਼ ਦਾ ਲਾਰਡ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ, ਪਵਿੱਤਰ ਔਰ ਸਮਰਥੀ ਜਲਾਲੀ ਨਾਮ ਦੇ ਵਿੱਚ ਸਭਨਾਂ ਨੂੰ ਪਿਆਰ ਭਰੀ ਸਲਾਮ, ਜੈ ਮਸੀਹ ਕੀ। ਗਾਡ ਬਲੈਸ you. ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਆਈਏ ਯਹੋਵਾ ਪਰਮੇਸ਼ਰ, ਪਿਤਾ ਪਰਮੇਸ਼ਰ, ਸਵਰਗੀ ਪਿਤਾ ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਜੀ ਦਾ ਧੰਨਵਾਦ ਕਰਾਂਗੇ। ਬਾਪ, ਬੇਟਾ, ਰੂਹ ਪਾਕ ਜੀ ਦਾ ਧੰਨਵਾਦ ਕਰਾਂਗੇ, ਜਿਸ ਯਹੋਵਾ ਪਰਮੇਸ਼ਰ ਨੇ ਸਾਨੂੰ ਇਸ ਧਰਤੀ ਤੇ ਜਿਉਂਦਿਆਂ ਰੱਖਿਆ ਔਰ ਆਪਣੇ ਕਦਮਾਂ ਵਿੱਚ ਬੈਠ ਕੇ ਧੰਨਵਾਦ ਕਰਨ ਦਾ ਮੌਕਾ ਦਿੱਤਾ ਹੈ ਕਿ ਅਸੀਂ ਉਹਦਾ ਧੰਨਵਾਦ ਕਰ ਸਕੀਏ। ਆਈਏ ਉਹਦੀਆਂ ਸਭ ਕੀਤੀਆਂ ਭਲਾਈਆਂ, ਸਭ ਦਿੱਤੀਆਂ ਬਰਕਤਾਂ ਵਾਸਤੇ, ਚੰਗੀ ਸਿਹਤ ਤੰਦਰੁਸਤੀ ਵਾਸਤੇ, ਹਰ ਆਸ਼ੀਸ਼ ਬਰਕਤ ਵਾਸਤੇ ਉਹਦਾ ਧੰਨਵਾਦ ਕਰਾਂਗੇ। ਅਸੀਂ ਪਾਕ ਵਚਨ ਦੇ ਵਿੱਚੋਂ ਪੜ੍ਹਾਂਗੇ ਯੂਹੰਨਾ ਦੀ ਪਹਿਲੀ ਪੱਤਰੀ, ਉਸ ਦੇ ਦੋ ਅਧਿਆਇ ਦੀ ਪਹਿਲੀ ਆਇਤ ਤੋਂ ਪੜ੍ਹਾਂਗੇ, ਜਿਹਦੇ ਵਿੱਚ ਲਿਖਿਆ ਹੈ, ਹੇ ਮੇਰੇ ਬੱਚਿਓ, ਮੈਂ ਇਹ ਗੱਲਾਂ ਤੁਹਾਨੂੰ ਇਸ ਲਈ ਲਿਖਦਾ ਹਾਂ ਕਿ ਤੁਸੀਂ ਪਾਪ ਨਾ ਕਰੋ, ਅਤੇ ਜੇ ਕੋਈ ਪਾਪ ਕਰੇ ਤਾਂ ਪਿਤਾ ਦੇ ਕੋਲ ਸਾਡਾ ਇੱਕ ਸਹਾਇਕ ਹੈ, ਅਰਥਾਤ ਯੀਸ਼ੂ ਮਸੀਹ, ਜਿਹੜਾ ਧਰਮੀ ਹੈ ਅਤੇ ਉਹ ਸਾਡਿਆਂ ਪਾਪਾਂ ਦਾ ਪ੍ਰਾਸ਼ਚਿਤ ਹੈ, ਪਰ ਨਿਰੇ ਸਾਡਿਆਂ ਦਾ ਹੀ ਨਹੀਂ, ਸਗੋਂ ਸਾਰੇ ਸੰਸਾਰ ਦਾ ਵੀ ਹੈ। ਅਤੇ ਜੇ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੀਏ ਤਾਂ ਇਸ ਤੋਂ ਜਾਣਦੇ ਹਾਂ ਜੋ ਅਸੀਂ ਉਸ ਨੂੰ ਉਸ ਨੂੰ ਜਾਣਿਆ ਹੈ। ਉਹ ਜਿਹੜਾ ਆਖਦਾ ਹੈ ਭਈ ਮੈਂ ਉਹਨੂੰ ਜਾਣਿਆ ਹੈ ਅਤੇ ਉਹਦੇ ਹੁਕਮਾਂ ਦੀ ਪਾਲਣਾ ਨਹੀਂ ਕਰਦਾ, ਜੋ ਝੂਠਾ ਹੈ ਅਤੇ ਸੱਚਾਈ ਉਹਦੇ ਵਿੱਚ ਹੈ ਹੀ ਨਹੀਂ। ਖੁਦਾ ਦਾ ਧੰਨਵਾਦ ਕਰਦੇ ਇਸ ਪਾਕ ਵਚਨ ਵਾਸਤੇ ਜੋ ਖੁਦਾ ਨੇ ਪਾਕ ਵਚਨ ਦਿੱਤਾ ਹੈ। ਖੁਦਾ ਦਾ ਪਾਕ ਵਚਨ ਕਹਿੰਦਾ ਹੈ ਕਿ ਹੇ ਮੇਰੇ ਸਿਖਾਇਆ ਕਿ ਹੇ ਮੇਰੇ ਬੱਚਿਓ, ਪਾਪ ਨਾ ਕਰੋ। ਜੇ ਕੋਈ ਪਾਪੀ ਹੈ, ਗੁਨਾਹਗਾਰ ਹੈ, ਗੁਨਾਹ ਕੀਤਾ, ਅਜੇ ਤੱਕ ਆਪਣੇ ਗੁਨਾਹਾਂ ਨੂੰ ਮੰਨ ਕੇ ਤੋਬਾ ਨਹੀਂ ਕੀਤੀ, ਤੇ ਸਾਡੇ ਕੋਲ ਇੱਕ ਸਹਾਇਕ ਹੈ, ਸਾਡਾ ਇੱਕ ਮਦਦਗਾਰ ਹੈ ਪ੍ਰਭੂ ਯੀਸੂ ਮਸੀਹ, ਜਿਹਦੇ ਦੁਆਰਾ ਸਾਡੇ ਪਾਪਾਂ ਦੀ ਮਾਫੀ ਹੈ, ਜਿਹਦੇ ਦੁਆਰਾ ਮੁਕਤੀ ਹੈ, ਜਿਹਦੇ ਦੁਆਰਾ ਸਦਾ ਦਾ ਜੀਵਨ ਹੈ। ਆਈਏ ਅਸੀਂ ਆਪਣੇ ਆਪ ਨੂੰ ਉਸ ਯਹੋਵਾ ਪਰਮੇਸ਼ਰ ਦੇ ਕਦਮਾਂ 'ਚ ਝੁਕਾ ਕੇ ਪ੍ਰਭੂ ਯੀਸੂ ਮਸੀਹ ਦੇ ਅੱਗੇ ਆਪਣੇ ਆਪ ਨੂੰ ਨੀਵਿਆਂ ਕਰਕੇ ਆਪਣੇ ਗੁਨਾਹਾਂ ਨੂੰ ਮੰਨੀਏ, ਆਪਣੇ ਗੁਨਾਹਾਂ ਤੋਂ ਤੋਬਾ ਕਰੀਏ, ਤਾਂ ਜੋ ਖੁਦਾ ਸਾਡੇ ਤੇ ਕਿਰਪਾ ਕਰੇ। ਦੁਆ ਕਰਾਂਗੇ। ਮਿਹਰਬਾਨ ਪਿਆਰੇ ਸਵਰਗੀ ਪਿਤਾ, ਧਰਤੀ ਔਰ ਆਕਾਸ਼ ਦੇ ਬਣਾਉਣ ਵਾਲੇ, ਸਾਰੀ ਸ੍ਰਿਸ਼ਟੀ ਦੇ ਸਿਰਜਣਹਾਰ, ਸੈਨਾ ਦੇ ਯਹੋਵਾ ਪਰਮੇਸ਼ਵਰ, ਅਬਰਾਹਮ, ਇਸਹਾਕ, ਯਾਕੂਬ ਦੇ ਖੁਦਾ, ਸਾਡੇ ਪਿਓ ਦਾਦਿਆਂ ਦੇ ਪਰਮੇਸ਼ਰ, ਸਾਡੇ ਸਭਨਾਂ ਦੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਇਹ ਸੋਹਣੇ ਔਰ ਸੁਨਹਿਰੀ ਮੌਕੇ ਵਾਸਤੇ ਜੋ ਆਪ ਜੀ ਨੇ ਸਾਡੀਆਂ ਜ਼ਿੰਦਗੀਆਂ 'ਚ ਸਮਾਂ ਦਿੱਤਾ ਹੈ ਕਿ ਅਸੀਂ ਤੇਰਾ ਧੰਨਵਾਦ ਕਰ ਸਕੀਏ। ਪਵਿੱਤਰ ਮਹਾਨ ਜਲਾਲੀ ਪਿਤਾ, ਮੈਂ ਬੇਨਤੀ ਕਰਦਾ ਉਹਨਾਂ ਲੋਕਾਂ ਵਾਸਤੇ ਜੋ ਆਪਣਾ ਜੀਵਨ ਗੁਨਾਹਾਂ ਵਿੱਚ, ਪਾਪਾਂ ਵਿੱਚ, ਬੁਰੀ ਸੰਗਤ ਵਿੱਚ, ਨਸ਼ੇ ਵਿੱਚ, ਬੁਰਾਈ ਵਿੱਚ ਕੱਟ ਰਹੇ ਹਨ। ਪ੍ਰਭੂ, ਹਰ ਇੱਕ ਉਸ ਇਨਸਾਨ ਉੱਤੇ ਕਿਰਪਾ ਕਰ ਔਰ ਪ੍ਰਭੂ ਯੀਸ਼ੂ ਰਾਜਾ ਹਰ ਇੱਕ ਨੂੰ ਮਾਫ ਕਰ, ਹਰ ਇੱਕ ਤੇ ਦਇਆ ਕਰ ਤਾਂ ਜੋ ਜਾਨਾਂ ਬਚਾਈਆਂ ਜਾਣ। ਮਹਾਨ ਪ੍ਰਭੂ, ਤੇਰਾ ਪਾਕ ਵਚਨ ਦੱਸਦਾ ਹੈ, ਦਿਨ ਬੁਰੇ ਹਨ, ਸਮਾਂ ਆਖਰੀ ਹੈ, ਤੂੰ ਜਲਦ ਇਸ ਧਰਤੀ ਦਾ ਨਿਆਂ ਕਰਨ ਵਾਸਤੇ ਆ ਰਿਹਾ। ਤੂੰ ਨਹੀਂ ਚਾਹੁੰਦਾ ਕੋਈ ਜਾਨ ਪਾਪ ਵਿੱਚ ਨਾਸ ਹੋਏ, ਤੂੰ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਯਹੋਵਾ ਪਰਮੇਸ਼ਰ ਆਪ ਜੀ ਨੇ ਸਭ ਕੁਝ ਆਪਣੇ ਸ਼ਬਦ ਦੇ ਨਾਲ ਬਣਾਇਆ, ਪਰ ਇੱਕ ਇਨਸਾਨ ਹੈ ਜਿਸ ਨੂੰ ਆਪਣੇ ਹੱਥਾਂ ਦੇ ਨਾਲ ਮਿੱਟੀ ਤੋਂ ਬਣਾ ਕੇ ਆਪਣੇ ਸਾਹਾਂ ਵਿੱਚੋਂ ਸਾਹ ਫੂਕ ਕੇ ਜਿਉਂਦੀ ਜਾਨ ਬਣਾਇਆ। ਤੂੰ ਹਰ ਇੱਕ ਇਨਸਾਨ ਦੇ ਨਾਲ ਪਿਆਰ ਕਰਦਾ, ਤੂੰ ਕਿਸੇ ਵੀ ਇਨਸਾਨ ਦਾ ਨਾਸ ਨਹੀਂ ਚਾਹੁੰਦਾ, ਤੂੰ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਹੈ, ਹਰ ਇੱਕ ਨੂੰ ਸਿਯੋਨ ਰਾਜ, ਸਵਰਗ ਰਾਜ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ। ਮੇਰੇ ਅੱਬਾ, ਹਰ ਇੱਕ ਇਨਸਾਨ ਤੇ ਕਿਰਪਾ ਕਰ, ਪੂਰੀ ਦੁਨੀਆ ਦੇ ਵਿੱਚ ਹਰ ਕੋਨੇ ਵਿੱਚ ਵਸਦੇ ਹਰ ਇੱਕ ਇਨਸਾਨ ਤੇ ਕਿਰਪਾ ਕਰ। ਮਹਾਨ ਪਿਤਾ, ਜੋ ਤੇਰੇ ਦਾਸ, ਤੇਰੀਆਂ ਦਾਸੀਆਂ, ਤੇਰੇ ਚੁਣੇ ਹੋਏ ਲੋਕ, ਕਲੀਸਿਆਵਾਂ, ਉਹਨਾਂ ਤੇ ਵੀ ਕਿਰਪਾ ਕਰ। ਜੋ ਤੇਰੇ ਲੋਕ ਸਤਾਏ ਜਾ ਰਹੇ ਹਨ, ਜਿਨ੍ਹਾਂ ਦੇ ਖਿਲਾਫ ਪਿਤਾ ਪਰਮੇਸ਼ਰ ਸਾਜ਼ਿਸ਼ਾਂ ਰਚ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਜਾਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਆਪਣੇ ਉਹਨਾਂ ਬੱਚਿਆਂ ਦੀ ਮਦਦ ਕਰ, ਆਪਣਾ ਬਲ, ਆਪਣੀ ਤਾਕਤ ਦੇ ਔਰ ਵਿਰੋਧੀਆਂ ਨੂੰ ਸ਼ਰਮਿੰਦਿਆਂ ਕਰ। ਤੇਰਾ ਨਾਮ ਉੱਚਾ ਹੋਵੇ, ਤੇਰਾ ਹੀ ਨਾਮ ਮਹਿਮਾ ਪਾਵੇ। ਪਿਆਰੇ ਅੱਬਾ, ਹਰ ਇੱਕ ਸੇਵਕ ਤੇ, ਉਹਦੇ ਘਰ ਤੇ, ਪਰਿਵਾਰ ਤੇ, ਘਰਾਣੇ ਤੇ ਕਿਰਪਾ ਕਰੀਂ। ਜੋ ਵੀ ਆਪਣੇ ਸੇਵਕਾਂ ਨੂੰ ਕਲੀਸਿਆ ਦਿੱਤੀ ਹੈ, ਮਿਨਿਸਟਰੀਆਂ ਦਿੱਤੀਆਂ ਹਨ, ਚਰਚਾਂ ਦਿੱਤੀਆਂ ਹਨ, ਵਿਸ਼ਵਾਸੀ ਭੈਣ ਭਰਾ ਦਿੱਤੇ ਹਨ, ਸਭਨਾਂ ਤੇ ਤੇਰੀ ਕਿਰਪਾ, ਤੇਰੀ ਦਇਆ, ਤੇਰੇ ਫਜ਼ਲ ਨੂੰ ਮੰਗਦਾ ਹਾਂ। ਤੇਰਾ ਰਹਿਮਤਾਂ ਵਾਲਾ ਹੱਥ ਬਣਿਆ ਰਹੇ। ਜੇ ਕੋਈ ਦੁਖੀ ਬਿਮਾਰ ਹੈ, ਮੇਰੇ ਅੱਬਾ ਯੀਸ਼ੂ ਰਾਜਾ, ਛੂ ਕੇ ਚੰਗਿਆ ਕਰ। ਪਿਤਾ ਪਰਮੇਸ਼ਰ, ਬਹੁਤ ਸਾਰੇ ਐਸੇ ਲੋਕ ਹਨ ਜੋ ਆਪਣੀ ਅੱਖਾਂ ਨਾਲ ਦੇਖ ਨਹੀਂ ਸਕਦੇ, ਬਹੁਤ ਸਾਰੇ ਐਸੇ ਲੋਕ ਹਨ ਜੋ ਆਪਣੇ ਕਦਮਾਂ ਨਾਲ ਚੱਲ ਨਹੀਂ ਸਕਦੇ, ਬਹੁਤ ਸਾਰੇ ਐਸੇ ਲੋਕ ਹਨ ਜੋ ਆਪਣੇ ਹੱਥਾਂ ਨਾਲ ਕੁਛ ਨਹੀਂ ਕਰ ਸਕਦੇ, ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਆਪਣੇ ਕੰਨਾਂ ਤੋਂ ਸੁਣ ਨਹੀਂ ਸਕਦੇ, ਬਹੁਤ ਸਾਰੇ ਇਸ ਸੰਸਾਰ ਵਿੱਚ ਐਸੇ ਲੋਕ ਨੇ ਜਿਹੜੇ ਆਪਣੀ ਜ਼ੁਬਾਨ ਤੋਂ ਬੋਲ ਨਹੀਂ ਸਕਦੇ। ਮੇਰੇ ਮਹਾਨ ਪਿਤਾ, ਆਪ ਜੀ ਦੀ ਮਹਾਨ ਕਿਰਪਾ, ਆਪ ਜੀ ਦੀ ਦਇਆ ਹੈ, ਆਪ ਜੀ ਦਾ ਫਜ਼ਲ ਹੈ, ਆਪ ਜੀ ਦੀ ਰਹਿਮਤ ਭਰੀ ਨਿਗਾਹ ਹੈ ਸਾਡੇ ਉੱਤੇ, ਜੋ ਆਪ ਜੀ ਨੇ ਸਾਨੂੰ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਬਚਾ ਕੇ ਚੰਗੀ ਸਿਹਤ ਦਿੱਤੀ ਹੈ, ਹਰ ਅੰਗ ਦੇ ਨਾਲ ਬਲੈਸ ਕੀਤਾ ਹੈ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ, ਇਸ ਸਭ ਦਿੱਤੀਆਂ ਬਰਕਤਾਂ ਵਾਸਤੇ। ਉਹਨਾਂ ਲੋਕਾਂ ਤੇ ਵੀ ਤਰਸ ਕਰੋ ਪ੍ਰਭੂ ਜੋ ਬੇਸਹਾਰਾ ਹਨ, ਜੋ ਬੇਰੁਜ਼ਗਾਰ ਹਨ, ਜੋ ਬੇਔਲਾਦ ਹਨ, ਜੋ ਬੇਘਰੇ ਹਨ, ਸਾਰਿਆਂ ਤੇ ਕਿਰਪਾ ਕਰੋ। ਮੇਰੀ ਖਾਸ ਮਿੰਨਤ ਹੈ ਪ੍ਰਭੂ, ਇਸ ਸੰਸਾਰ ਵਿੱਚ ਵਾਸਤੇ ਉਹਨਾਂ ਲੋਕਾਂ ਵਾਸਤੇ ਜੋ ਪਾਪ ਦੇ ਵਿੱਚ ਜੀਵਨ ਕੱਟ ਰਹੇ ਹਨ। ਪ੍ਰਭੂ, ਹਰ ਇੱਕ ਇਨਸਾਨ ਨੂੰ ਜੋ ਪਾਪ ਵਿੱਚ ਹੈ, ਉਹਨੂੰ ਆਪਣੇ ਕਦਮਾਂ ਵਿੱਚ ਲਾ, ਆਪਣੇ ਉਹ ਗੁਨਾਹਾਂ ਨੂੰ ਮੰਨ ਕੇ ਤੋਬਾ ਕਰੇ ਤੈਨੂੰ ਆਪਣਾ ਉਧਾਰਕਰਤਾ, ਤੈਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰ ਸਕੇ, ਤਾਂ ਜੋ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਏ ਜਾਣ। ਨੌਜਵਾਨਾਂ ਤੇ ਕਿਰਪਾ ਕਰੋ, ਜਵਾਨੀ ਦੇ ਨਾਲ ਸੰਭਾਲ ਕੇ ਰੱਖਣਾ, ਹਰ ਤਰ੍ਹਾਂ ਦੀ ਬੁਰਾਈ ਤੋਂ, ਪਾਪ ਤੋਂ, ਨਸ਼ੇ ਤੋਂ, ਬੁਰੀ ਸੰਗਤ ਤੋਂ, ਵਿਭਚਾਰ ਤੋਂ ਬਚਾਉਣਾ। ਆਪਣੀ ਸੇਵਕਾਈ ਵਾਸਤੇ ਨੌਜਵਾਨਾਂ ਨੂੰ ਤਿਆਰ ਕਰੋ, ਤਾਂ ਜੋ ਤੁਹਾਡਾ ਪਾਕ ਕਲਾਮ ਦੁਨੀਆ ਦੇ ਹਰ ਕੋਨੇ ਤੱਕ ਪਹੁੰਚੇ। ਹਰ ਇੱਕ ਘੁਟਨਾ ਤੁਹਾਡੇ ਚਰਨਾਂ ਵਿੱਚ ਝੁਕ ਜਾਵੇ, ਹਰ ਇੱਕ ਜ਼ੁਬਾਨ ਤੇਰੇ ਪਵਿੱਤਰ ਨਾਮ ਦਾ ਪ੍ਰਭੂ ਯੀਸ਼ੂ ਜੀ ਇਕਰਾਰ ਕਰੇ ਕਿ ਤੂੰ ਹੀ ਉਧਾਰਕਰਤਾ, ਤੂੰ ਹੀ ਮੁਕਤੀਦਾਤਾ, ਤੂੰ ਹੀ ਸਦਾ ਦਾ ਜੀਵਨ ਦੇਣ ਵਾਲਾ ਪ੍ਰਭੂ ਹੈ। ਘਰਾਂ ਦੇ ਵਿੱਚ ਪਾਕ ਦੂਤਾਂ ਦੇ ਪਹਿਰੇ ਲਗਾਇਓ, ਪਵਿੱਤਰ ਦੂਤਾਂ ਦੀਆਂ ਵਾੜਾਂ ਲਗਾ ਕੇ ਰੱਖਣੀਆਂ, ਹਰ ਜ਼ਰੂਰਤ ਨੂੰ ਪੂਰਾ ਕਰਨਾ, ਮੌਸਮੀ ਬਿਮਾਰੀਆਂ ਤੋਂ ਬਚਾਉਣਾ, ਚੰਗੀਆਂ ਸਿਹਤਾਂ ਬਖਸ਼ਣੀਆਂ। ਤੁਹਾਡਾ ਧੰਨਵਾਦ। ਜੋ ਵੀ ਇੱਥੇ ਕਲੀਸਿਆ ਹੈ ਪ੍ਰਭੂ, ਕਲੀਸਿਆ ਨੂੰ ਤੁਹਾਡੇ ਹੱਥਾਂ ਦੇ ਦੇਣਾ, ਆਪਣੇ ਲੋਕਾਂ ਤੇ ਅਪਾਰ ਕਿਰਪਾ ਕਰੋ। ਇਹ ਕਲੀਸਿਆ ਦਿਨ ਪ੍ਰਤੀ ਦਿਨ ਗਰੋਥ ਕਰੇ, ਵੱਧਦੀ ਜਾਏ, ਤੇਰੇ ਨਾਮ ਨੂੰ ਮਹਿਮਾ ਮਿਲੇ। ਜੋ ਪਿਤਾ ਪਰਮੇਸ਼ਰ ਇਸ ਦੇਸ਼ ਵਿੱਚ ਰਹਿੰਦੇ ਆਪ ਜੀ ਨੇ ਸਾਨੂੰ ਸੇਵਾ ਬਖਸ਼ੀ ਹੈ ਪ੍ਰਭੂ, ਇਸ ਸੇਵਾ ਵਿੱਚ ਤੁਸੀਂ ਆਪ ਸਹਾਇਕ ਹੋ ਕੇ ਮਦਦਗਾਰ ਬਣ ਕੇ ਅੱਗੇ ਵੱਧ ਕੇ ਸਾਡੀ ਸਾਰਿਆਂ ਦੀ ਸਹਾਇਤਾ ਕਰਨੀ। ਜਦ ਅਸੀਂ ਮਿਲ ਕੇ ਤੇਰੇ ਨਾਂ ਦੀ ਹਮਦ ਸਨਾ ਮਹਿਮਾ ਤੇ ਵਡਿਆਈ ਕਰਦੇ ਹਾਂ, ਸਾਡੀ ਸਾਰਿਆਂ ਦੀ ਮਦਦ ਕਰ, ਸਾਡੀ ਸਾਰਿਆਂ ਦੀ ਅਗਵਾਈ ਕਰ, ਸਾਡੇ ਸਾਰਿਆਂ ਦੀ ਸਹਾਇਤਾ ਕਰ, ਤਾਂ ਜੋ ਅਸੀਂ ਤੇਰੇ ਪਿਆਰ ਵਿੱਚ ਵੱਧਦੇ ਜਾਈਏ, ਤੇਰੇ ਨਾਮ ਨੂੰ ਮਹਿਮਾ ਮਿਲੇ, ਤੇਰੇ ਪਵਿੱਤਰ ਨਾਮ ਨੂੰ ਵਡਿਆਈ ਮਿਲੇ, ਤੇਰਾ ਪਵਿੱਤਰ ਨਾਮ ਉੱਚਾ ਹੋਵੇ ਮੇਰੇ ਅੱਬਾ ਯੀਸ਼ੂ ਰਾਜਾ। ਮਹਾਨ ਪਿਤਾ, ਭੈਣ ਭਰਾਵਾਂ ਨੂੰ ਤੁਹਾਡੇ ਹੱਥਾਂ ਦੇ ਨਾਲ, ਹਰ ਇੱਕ ਦੇ ਕਾਰੋਬਾਰ ਨੂੰ ਬਲੈਸ ਕਰੋ। ਜਿਨ੍ਹਾਂ ਕੋਲ ਚੰਗੇ ਕਾਰੋਬਾਰ ਨਹੀਂ ਹਨ ਪ੍ਰਭੂ, ਜੋ ਕੰਮ ਤੋਂ ਫ੍ਰੀ ਹਨ, ਉਹਨਾਂ ਦੀ ਮਦਦ ਕਰ ਤਾਂ ਜੋ ਉਹਨਾਂ ਨੂੰ ਚੰਗਾ ਕੰਮ ਮਿਲ ਸਕੇ ਔਰ ਤੇਰਾ ਧੰਨਵਾਦ ਕਰਨ। ਜੇ ਕੋਈ ਦੁਖੀ ਬਿਮਾਰ ਹੈ, ਛੂ ਕੇ ਚੰਗਿਆਂ ਕਰ। ਜਿਨ੍ਹਾਂ ਦੇ ਘਰਾਂ ਵਿੱਚ ਲੜਾਈ ਝਗੜਾ, ਪਰੇਸ਼ਾਨੀ, ਬੋਝ ਹੈ, ਚਿੰਤਾ ਹੈ, ਟੈਨਸ਼ਨ ਹੈ, ਯੀਸ਼ੂ ਤੇਰੇ ਨਾਮ ਦੇ ਵਿੱਚ ਸਭ ਬਿਮਾਰੀਆਂ, ਸਭ ਲੜਾਈ ਝਗੜੇ ਨੂੰ, ਸਾਰੇ ਬੋਝ ਨੂੰ ਝਿੜਕ ਦਿੰਦੇ ਹਾਂ। ਤੁਸੀਂ ਆਖਿਆ ਹੈ, ਥੱਕੇ ਤੇ ਬੋਝ ਹੇਠ ਦੱਬੇ ਹੋਏ ਮੇਰੇ ਪਾਸ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪ੍ਰਭੂ, ਹਰ ਇੱਕ ਦੇ ਬੋਝ ਨੂੰ ਉਠਾ, ਹਰ ਇੱਕ ਦੀ ਚਿੰਤਾ ਨੂੰ ਆਪਣੇ ਤੇ ਲੈ ਔਰ ਹਰ ਇੱਕ ਨੂੰ ਆਨੰਦ ਸ਼ਾਂਤੀ ਦੇ। ਹਰ ਘਰ ਪਰਿਵਾਰ ਘਰਾਣੇ ਚ ਦੁੱਖਾਂ ਨੂੰ, ਬਿਮਾਰੀਆਂ ਨੂੰ, ਪਰੇਸ਼ਾਨੀਆਂ ਨੂੰ, ਬੋਝ ਨੂੰ, ਚਿੰਤਾ ਨੂੰ, ਹਰ ਤਰ੍ਹਾਂ ਦੀ ਮੁਸ਼ਕਲ ਨੂੰ ਦੂਰ ਕਰ। ਹਰ ਪਰਿਵਾਰ ਘਰਾਣੇ ਵਿੱਚ ਤੇਰੀ ਮਹਿਮਾ, ਤੇਰੀ ਵਡਿਆਈ ਹੋਏ। ਅਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਤੇਰੇ ਨਾਮ ਵਿੱਚ ਕਰੀਏ। ਵਫਾਦਾਰੀ ਪਵਿੱਤਰਤਾ ਵਿੱਚ ਸਾਨੂੰ ਵਧਾ, ਸਾਰਿਆਂ ਨੂੰ ਆਪਣੇ ਲਹੂ ਵਿੱਚ ਛੁਪਾ ਕੇ ਰੱਖੇ, ਬਰਕਤ ਦੇਈਂ, ਤੇਰੇ ਨਾਮ ਨੂੰ ਮਹਿਮਾ ਮਿਲੇ। ਮੈਂ ਅੱਬੇ ਅੱਬਾ ਜਲਾਲੀ ਆਪਣੇ ਆਪ ਨੂੰ ਤੁਹਾਡੇ ਹੱਥਾਂ ਨਾਲ ਆਪਣੇ ਪਾਕ ਲਹੂ ਵਿੱਚ ਛੁਪਾਉਣਾ, ਛੋਟਿਆਂ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਆਪਣੇ ਪਵਿੱਤਰ ਲਹੂ ਛੁਪਾਉਣਾ, ਬੱਚਿਆਂ ਦੀ ਪੜ੍ਹਾਈ ਲਿਖਾਈ ਵਿੱਚ ਮਦਦ ਤੇ ਸਹਾਇਤਾ ਕਰੋ। ਹਰ ਇੱਕ ਦੇ ਸਾਥ ਹੋ, ਆਂਢ ਗੁਆਂਢ, ਗਲੀ ਮੁਹੱਲੇ, ਨਗਰ, ਪੂਰੇ ਪੰਜਾਬ, ਭਾਰਤ ਦੇਸ਼ ਦੇ ਪੂਰੇ ਸੰਸਾਰ ਵਿੱਚ ਵਸਦੇ ਆਪਣੇ ਲੋਕਾਂ ਤੇ ਕਿਰਪਾ ਕਰੋ, ਤੁਹਾਨੂੰ ਤੁਹਾਡਾ ਨਾਮ ਉੱਚਾ ਹੋਵੇ। ਜਲਾਲੀ ਪਿਤਾ, ਵਿਸ਼ਵਾਸ ਕਰਦਾ ਪ੍ਰਾਰਥਨਾ ਸੁਣੀ, ਬਰਕਤ ਦਿੱਤੀ। ਦੁਆ ਪ੍ਰਭੂ ਯੀਸ਼ੂ ਰਾਜੇ ਤੇਰਾ ਪਵਿੱਤਰ ਨਾਮ ਲੈ ਕੇ ਮੰਗਦੇ, ਆਮੀਨ, ਆਮੀਨ, ਆਮੀਨ। ਸਭ ਨੂੰ ਜੈ ਮਸੀਹ ਕੀ। God bless you.